ਨਾ ਮੈਨੂੰ ਕਿਉਂ ਉਠਾ ਲਿਆਂਦਾ ਦੋ ਬੰਦਿਆਂ ਚੋਂ ਹੁਣ?
ਮੇਰੀ ਗੱਲ ਸੁਣ ਲੈ, ਜਿਹੇ ਹਿਸਾਬ ਨਾਲ ਰਾਮ ਸਰੂਪ ਗੱਲਾਂ ਕਰੀ ਜਾਂਦਾ, ਮੈਨੂੰ ਵਿਸ਼ਵਾਸ ਨਹੀਂ ਹੈ ਰਾਮ ਸਰੂਪ ਤੇ।
ਲੈ, ਘਰ ਦਾ ਬੰਦਾ।
ਹੈ ਇਹਦਾ ਪੈਰ ਪੈਰ ਤੇ ਬਦਲਦਾ।
ਉਹ ਇਦਾਂ ਨਹੀਂ ਹੁੰਦਾ ਐਵੇਂ ਹੀ ਤੂੰ ਤਾਂ ਕਰਦਾ।
ਕਿਵੇਂ ਨਹੀਂ ਹੁੰਦਾ? ਉਹ ਜਿੱਦੇ ਮੋਟਰਸਾਈਕਲ ਦੇ ਆਪਣੇ ਕੋਲੇ ਆਉਂਦੀ, ਉਹਦੇ ਤਾਂ ਮੇਰੇ ਨਾਲ ਆਪਣੇ ਦੋਨਾਂ ਦੀ ਗੱਲ ਪੱਖ ਦੀ ਕਰਦਾ ਹੁੰਦਾ ਸੀ। ਜਿੱਦੇ ਕਾਰ ਲੈ ਲਈ ਨੇ, ਉਹਦੇ ਤੇਰੇ ਪੱਖ ਤੇ ਤੇਰੀਆਂ ਗੱਲਾਂ ਕਰਨ ਲੱਗ, ਤੈਨੂੰ ਖੜਾ ਕਰੂੰ ਹੈ। ਜਿੱਦੇ ਹੁਣ ਆ ਬੱਤੀ ਲੱਗ ਗਈ, ਹੁਣ ਚੱਕ ਕੇ ਮੇਰੇ ਨਾਲ ਇਹਨੂੰ ਨਾਰ ਲਈ ਫਿਰਦਾ ਮੇਲੇ ਨੂੰ।
ਦੇਖ, ਬੱਬੂ ਦੇ ਪਾਪੇ, ਇਦਾਂ ਦਾ ਕੁਛ ਨਹੀਂ ਹੋਣਾ, ਘਰ ਦਾ ਬੰਦਾ ਆ, ਆਪਣੇ ਨਾਲ ਥੋੜੀ ਠੱਗੀ ਚੋਰੀ ਕਰੂਗਾ।
ਮੇਰੀ ਗੱਲ ਸੁਣ ਲੈ, ਤੇਰੇ ਜੇ ਤੇਰੇ ਮਗਰ ਕਾਚਕ ਭਰਨੇ ਤਾਂ ਮੈਂ ਭਰੂੰਗਾ ਕਾਚਕ। ਤੇਰੇ ਗੈਰ ਮਰਦ ਤੋਂ ਕਿਵੇਂ ਮਗਰ ਕਾਚਕ ਭਰਾ ਲਈ ਤੂੰ ਹੈ?
ਇਹ ਵੀ ਗੱਲ ਠੀਕ ਆ। ਕੋਈ ਨੀ।
ਕੱਲ ਕਲਾ ਨੂੰ ਮੇਰੇ ਸਾਲੇ ਦੇ ਕਲੱਚ ਕਰ ਦੂ ਤੇਰਾ ਇਹ। ਲੀਡਰਾਂ ਤੇ ਬਾਅਦ ਯਕੀਨ ਨਹੀਂ ਕਰੀ ਦਿੰਦਾਗਾ।
ਕੋਈ ਨਹੀਂ ਫੇ,
ਇਹਦਾ ਪੈਰ ਪੈਰ ਤੇ ਬਦਲਦੇ ਨੇ।
ਆਪਾਂ ਗੱਲ ਕਰ ਲੈਨੇ ਆ ਦੋਨੇ ਜਾਣੇ।
ਗੱਲ ਕਰ ਲੈਣੇ ਨਾਲੇ ਹੋਰ ਕਰ ਲੈਣੇ, ਇਹਦਾ ਅੱਖਾਂ ਦੱਸੀ ਜਾਂਦੇ ਨੇ ਮੈਨੂੰ ਹੈ।
ਕੋਈ ਨਹੀਂ।
ਸਭ ਤੋਂ ਪਹਿਲਾਂ ਲੀਡਰ ਜੀ ਉਸ ਨੂੰ ਰਗੜ ਦਿੰਦੇ ਨੇ ਜਿਹੜਾ ਮਗਰ ਮਗਰ ਕਾਰਾਂ ਦੇ ਮਗਰ ਲਮਕਦੇ ਫਿਰਦੇ ਹੁੰਦੇ ਨੇ। ਜਦ ਇਹਨੂੰ ਸਿਕਿਉਰਿਟੀ ਮਿਲ ਗਈ ਪੁਲਿਸ ਦੀ, ਇਹਨੇ ਆਪਾਂ ਨੂੰ ਕੁੱਤੇ ਬੱਟੀ ਨਹੀਂ ਸਿਆਣਨਾ।
ਉਹ ਕਾਹਨੂੰ ਆਪੇ ਸੋਚੀ ਜਾਨਾ, ਆਪੇ ਬਣਾਈ ਜਾਨਾ, ਆਪੇ ਢਾਈ ਜਾਨਾ।
ਓਏ ਬਹੁਤ ਰਗੜੇ ਨੇ ਤੇਰੇ ਮੇਰੇ ਵਰਗੇ ਬਹੁਤ ਲੀਡਰਾਂ ਨੇ ਤੇਰੇ ਮੇਰੇ ਵਰਗੇ ਬਹੁਤ ਰਗੜੇ ਨੇ, ਇਹਨਾਂ ਤੇ ਯਕੀਨ ਨਹੀਂ ਕਰੀਦਾ ਬਾਹਲਾ।
ਪਹਿਲਾਂ ਇਹਦਾ ਜਿੱਦਾਂ ਫਾਇਦਾ ਚੱਕ ਹੁੰਦਾ, ਪਹਿਲਾਂ ਫਾਇਦਾ ਚੱਕ। ਚੱਲ, ਉਹ ਦੇਣਦਾਰ ਵਾਂ ਇਹਦੇ ਆਪਾਂ।
ਚੱਕ ਲੈ ਫਾਇਦਾ ਨਾਲੇ ਹੋਰ। ਅੱਜ ਕੀ ਸਿਖਾਊ ਤੈਨੂੰ ਇਹ?
ਪਤਾ ਨਹੀਂ ਕੀ ਸਿਖਾਊਗਾ ਹੁਣ, ਮੈਨੂੰ ਕਿਹੜਾ ਇਹਨਾਂ ਗੱਲਾਂ ਬਾਰੇ ਪਤਾ ਹੈ ਪਤਾ।
ਜਿਹੜਾ ਕੋ ਸਿੱਖਣਾ ਹੈ ਤਾਂ ਕੱਲੀ ਨੇ ਸਿੱਖਣਾ। ਜੇ ਉਹਨੂੰ ਤੁਹਾਡੇ ਜਿਹਨੂੰ ਨਵੇਂ ਬਿਠਾਇਆ ਫਿਰ ਹਿਸਾਬ ਲਾ ਲਈ ਆਪਦਾ। ਘਰ ਦਾ ਭੇਦ ਨਹੀਂ ਦੇਈਂਦਾ ਕਿਸੇ ਬੰਦੇ ਨੂੰ।
ਨਾ ਉਹਨੂੰ ਤਾਂ ਨਾ, ਉਹ ਮੈਂ ਉਹਨੂੰ ਘਸੁੰਨ ਵੱਟੇ ਜਿਹੇ ਨੂੰ ਨਹੀਂ ਨਾਲ ਬਿਠਾਉਂਦੀ।
ਹਾਂ,
ਲੈ ਉਹ ਤਾਂ ਗਿਆ, ਪਤਾ ਨਹੀਂ ਕੀ ਕਰਨ ਗਿਆ ਬਾਹਰ।
ਗੱਲ ਸੁਣ ਲੈ, ਕੱਲੀ ਬਹਿ ਕੇ ਸਿੱਖੀ ਜਿਹੜਾ ਗੁਰਮੰਤਰ ਸਿਖਾਊ ਤੈਨੂੰ ਇਹ।
ਚੱਲ ਦੇਖਦੇ ਆ ਜਾ ਕੇ।
ਭੈਣ ਦੇ ਖਸਮ ਦੀ ਤੂੰ ਤਾਂ ਇੱਕ ਨੀ ਝੱਕ ਨੂੰ ਜੀ ਨਹੀਂ ਕਰਦਾ ਮੇਰਾ, ਮੇਰੇ ਸਾਲੇ ਮੈਂ ਤਾਂ ਐ ਵੀ ਤੂੰ ਲੀਡਰੀ ਚੱਲ ਪਈ।
ਕਾਹਨੂੰ ਗਾਲਾਂ ਦੇਈ ਜਾਂਦਾ, ਚੱਲ। ਤੂੰ ਝਾਕ ਲੈ ਕਾਲੋ ਵੱਲ ਨੂੰ, ਤੂੰ ਝਾਕ ਲੈ ਰਾਜਗੁੰਡੀ ਵੱਲ ਨੂੰ।
ਵੇ ਭੈਣ ਦੇ।
ਲੰਗੜਾ ਚੌਰਾ ਮੁੜ ਮੁੜ ਮੇਰਾ ਬੂਥਾ ਦੇਖਣ ਨੂੰ ਰੂਹ ਨਹੀਂ ਕਰਦੀ ਇਹਦੀ।